ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਬਹੁਤ ਇੰਪੋਰਟੈਂਟ ਵਲੌਗ ਹੈ ਤੇ ਖਾਸ ਕਰਕੇ ਵਿਜ਼ਿਟਰ Tourist Visa ਜੇਕਰ ਤੁਸੀਂ ਕੈਨੇਡਾ ਦੇ ਲਈ ਲਗਾਇਆ ਹੈ, ਲਗਾਉਣ ਬਾਰੇ ਸੋਚ ਰਹੇ ਹੋ ਤੇ ਪ੍ਰੋਸੈਸਿੰਗ ਟਾਈਮ ਨੂੰ ਲੈ ਕੇ ਤੁਹਾਨੂੰ ਟੈਨਸ਼ਨ ਹੈ ਕਿ ਭਈ ਕਿੰਨਾ ਪ੍ਰੋਸੈਸਿੰਗ ਟਾਈਮ ਲੱਗ ਸਕਦਾ ਹੈ, ਤਾਂ ਤੁਹਾਡੇ ਲਈ ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੋਣ ਵਾਲੀ ਹੈ। ਨਾ ਸਿਰਫ visitor tourist visa, work permit ਦੀ ਗੱਲ ਕਰਾਂਗੇ, ਸੁਪਰ Visa ਦੀ ਵੀ ਗੱਲ ਕਰਾਂਗੇ, ਯਾਨੀ ਕਿ ਹਰ ਇੱਕ ਕੈਟਾਗਰੀ ਦੀ ਗੱਲ ਕਰਾਂਗੇ, Study Visa ਦੀ ਵੀ ਗੱਲ ਕਰਾਂਗੇ ਕਿ ਉਹਨਾਂ ਦਾ ਕਰੰਟ ਪ੍ਰੋਸੈਸਿੰਗ ਟਾਈਮ ਕੀ ਚੱਲ ਰਿਹਾ ਹੈ। ਆਫਟਰ Biometric ਇਹ ਪ੍ਰੋਸੈਸਿੰਗ ਟਾਈਮ ਤੁਹਾਡੇ ਨਾਲ ਸ਼ੇਅਰ ਕਰਨਾ ਹੈਗਾ ਹੈ। ਜੇਕਰ ਤੁਸੀਂ ਰਿਫਿਊਜ਼ਲ ਤੋਂ ਬਾਅਦ ਫਾਈਲ ਲਗਾਈ ਹੈ ਤਾਂ ਜਦੋਂ Biometric ਅਪਡੇਟ ਹੋ ਜਾਂਦੇ ਆ, ਉਦੋਂ ਤੋਂ ਇਹ ਪ੍ਰੋਸੈਸਿੰਗ ਟਾਈਮ ਕਾਊਂਟ ਹੋਵੇਗਾ। ਜੇਕਰ ਤੁਹਾਡਾ ਫਰੈਸ਼ ਕੇਸ ਹੈ ਤਾਂ ਤੁਹਾਡੇ Biometric ਹੋਣ ਤੋਂ ਬਾਅਦ ਤੁਹਾਡਾ ਪ੍ਰੋਸੈਸਿੰਗ ਟਾਈਮ ਜਿਹੜਾ ਉਹ ਕਾਊਂਟ ਹੁੰਦਾ ਹੈ। ਇਹ 'ਚ ਬਿਜ਼ਨਸ ਤੇ ਵਰਕਿੰਗ ਡੇਜ਼ ਜਿਹੜੇ ਆ ਉਹੀ ਕਾਊਂਟ ਹੁੰਦੇ ਆ, ਇਹਦੇ ਵਿੱਚ ਹੌਲੀਡੇ ਜਾਂ ਸੈਟਰਡੇ ਸੰਡੇ ਇਨਕਲੂਡ ਨਹੀਂ ਹੁੰਦਾ, ਇਹ ਜਾਣਨਾ ਤੁਹਾਡੇ ਲਈ ਜ਼ਰੂਰੀ ਹੈ। ਉਸ ਤੋਂ ਇਲਾਵਾ ਜੇਕਰ ਤੁਸੀਂ ਇੰਡੀਆ ਤੋਂ ਫਾਈਲਿੰਗ ਕੀਤੀ ਹੈ, ਪਾਕਿਸਤਾਨ ਤੋਂ ਕੀਤੀ ਹੈ, ਦੁਬਈ ਤੋਂ ਕੀਤੀ ਹੈ, ਬਹਿਰੀਨ ਤੋਂ ਕੀਤੀ ਹੈ, ਸਿੰਗਾਪੁਰ ਤੋਂ ਕੀਤੀ ਹੈ, ਆਸਟ੍ਰੇਲੀਆ ਤੋਂ ਕੀਤੀ ਹੈ, ਤਾਂ ਤੁਹਾਡੇ ਲਈ ਅੱਜ ਦੀ ਵੀਡੀਓ ਇੰਪੋਰਟੈਂਟ ਹੋ ਸਕਦੀ ਹੈ। ਇਹਨਾਂ ਸਾਰੀਆਂ ਕੰਟਰੀਆਂ ਤੋਂ ਜੇਕਰ ਤੁਸੀਂ ਕੈਨੇਡਾ ਦੇ ਲਈ ਫਾਈਲਿੰਗ ਲਗਾਈ ਹੈ ਤਾਂ ਇਹਨਾਂ ਦਾ ਕਰੰਟ ਪ੍ਰੋਸੈਸਿੰਗ ਟਾਈਮ ਕੀ ਚੱਲ ਰਿਹਾ ਹੈ, ਉਸ ਬਾਰੇ ਡਿਸਕਸ਼ਨ ਕਰਾਂਗੇ। ਆਫੀਸ਼ੀਅਲ ਵੈਬਸਾਈਟ canada dot C A the comparison ਜਿਹੜਾ ਉਹ ਪ੍ਰੈਕਟੀਕਲ ਜੋ ਟਾਈਮ ਪੀਰੀਅਡ ਚੱਲ ਰਿਹਾ ਉਹਦੇ ਨਾਲ ਵੀ ਕਰਾਂਗੇ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਚੱਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ Visitor Visa ਤੋਂ ਤੇ ਇੰਡੀਆ ਤੋਂ। ਜਿਹੜਾ ਪ੍ਰੋਸੈਸਿੰਗ ਟਾਈਮ ਅੱਜ ਤੋਂ ਹਫਤੇ ਦੋ ਹਫਤੇ ਪਹਿਲਾਂ ਸੌ ਦਿਨ ਸੀਗਾ, ਉਹ ਇੱਕਦਮ ਡਿਕਰੀਜ਼ ਹੋਇਆ ਹੈ, ਮਹਿਜ਼ ਅਠਾਈ ਦਿਨ ਰਹਿ ਗਿਆ ਹੈ। ਸੋ ਜੇਕਰ ਤੁਸੀਂ ਕੈਨੇਡਾ ਦੇ ਲਈ ਫਾਈਲਿੰਗ ਕਰਨਾ ਚਾਹੁੰਦੇ ਹੋ ਤਾਂ ਤੁਹਾਡਾ Visa ਵਿਦ ਇਨ ਮੰਥ, ਯਾਨੀ ਇੱਕ ਮਹੀਨੇ ਦੇ ਅੰਦਰ ਅੰਦਰ ਰਿਜ਼ਲਟ ਜਿਹੜਾ ਉਹ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈ। ਹਾਲਾਂਕਿ ਸਕਸੈਸ ਰੇਟ ਕੋਈ ਬਹੁਤਾ ਜ਼ਿਆਦਾ ਚੰਗਾ ਨਹੀਂ ਹੈਗਾ, ਪਰ Visa ਪ੍ਰੋਸੈਸਿੰਗ ਟਾਈਮ ਜਿਹੜਾ ਹੈ ਉਹ ਬਹੁਤ ਘਟ ਗਿਆ ਹੈ, ਯਾਨੀ ਕਿ with in standard time period ਬਹੁਤ ਵੱਡੇ ਲੈਵਲ ਦੇ ਉੱਤੇ ਰਿਜ਼ਲਟ ਆ ਰਹੇ ਨੇ। ਜੇਕਰ ਪ੍ਰੈਕਟੀਕਲੀ ਵੀ ਆਪਾਂ ਜਾਂਦੇ ਹਾਂ ਤਾਂ ਵਾਕਈ ਚੀਜ਼ ਹੈਗੀ, ਜਿਹੜੀਆਂ ਹਾਲ ਫਿਲਹਾਲ 'ਚ ਫਾਈਲਸ ਲੱਗ ਰਹੀਆਂ ਨੇ, ਮੋਸਟ ਆਫ ਕੇਸਿਸ ਉਹਦੇ ਵਿਦ ਇਨ ਮੰਥ ਜਾਂ ਡੇਢ ਮਹੀਨੇ ਦੇ ਵਿੱਚ ਵਿੱਚ ਰਿਜ਼ਲਟ ਜਿਹੜੇ ਉਹ ਆ ਜਾ ਰਹੇ ਆ। ਪਾਕਿਸਤਾਨ ਤੋਂ ਉੱਨੀ ਦਿਨ ਦਾ ਸਮਾਂ ਜਿਹੜਾ ਉਹ ਲੱਗ ਰਿਹਾ, ਇੱਕੀ ਦਿਨ ਦਾ ਸਮਾਂ ਦੁਬਈ ਤੋਂ ਲੱਗ ਰਿਹਾ ਹੈ ਤੇ ਯੂਕੇ ਤੋਂ ਬਹੁਤ ਜ਼ਿਆਦਾ ਤਕਰੀਬਨ ਸਾਢੇ ਤਿੰਨ ਸੌ ਦਿਨ, ਤਿੰਨ ਸੌ ਤਰਵੰਜਾ ਦਿਨ ਦਾ ਟਾਈਮ ਲੱਗ ਰਿਹਾ ਹੈ ਜੇਕਰ ਤੁਸੀਂ Visitor Visa ਲਗਾਇਆ ਹੈ ਕੈਨੇਡਾ ਦੇ ਲਈ। ਸਿੰਗਾਪੁਰ ਤੋਂ ਉਨਤਾਲੀ ਦਿਨ ਦਾ ਟਾਈਮ ਲੱਗ ਰਿਹਾ, ਆਸਟ੍ਰੇਲੀਆ ਤੋਂ ਬਾਰਾਂ ਦਿਨ ਦਾ ਟਾਈਮ ਲੱਗ ਰਿਹਾ ਤੇ ਬਹਿਰੀਨ ਤੋਂ ਬਿਆਲੀ ਦਿਨ ਦਾ ਟਾਈਮ ਲੱਗ ਰਿਹਾ ਜੇਕਰ ਤੁਸੀਂ ਕੈਨੇਡਾ ਦੇ Visitor Visa ਦੇ ਲਈ ਫਾਈਲਿੰਗ ਕੀਤੀ ਹੈਗੀ ਆ। ਹੁਣ ਆਪਾਂ ਆ ਜਾਂਦੇ ਹਾਂ ਸਟੱਡੀ ਪਰਮਿਟ ਤੇ। ਸਟੱਡੀ ਪਰਮਿਟ ਦਾ ਚੌਦਾਂ ਵੀਕ ਦਾ ਟਾਈਮ ਲੱਗ ਰਿਹਾ ਇੰਡੀਆ ਤੋਂ ਤੇ ਅੱਠ ਵੀਕ ਦਾ ਟਾਈਮ ਪਾਕਿਸਤਾਨ ਤੋਂ ਲੱਗ ਰਿਹਾ ਹੈ ਜੇਕਰ ਤੁਸੀਂ ਸਟੱਡੀ ਪਰਮਿਟ ਦੇ ਲਈ ਫਾਈਲਿੰਗ ਕੀਤੀ ਹੈ। ਸਟੱਡੀ ਪਰਮਿਟ ਦੇ ਕੇਸ ਦੇ ਵਿੱਚ ਪ੍ਰੈਕਟੀਕਲੀ ਜੇਕਰ ਜਾਂਦੇ ਆ, ਭਾਵੇਂ ਇੰਡੀਆ ਦੀ ਗੱਲ ਕਰ ਲਈਏ ਜਾਂ ਪਾਕਿਸਤਾਨ ਦੀ ਗੱਲ ਕਰ ਲਈਏ, ਵਿਦ ਇਨ ਮੰਥ ਰਿਜ਼ਲਟ ਆ ਰਹੇ ਨੇ, ਮੋਸਟ ਆਫ ਰਿਜ਼ਲਟ ਆ ਰਹੇ ਨੇ। ਲਗਭਗ ਚਾਲੀ ਟੂ ਪੰਜਾਹ ਪਰਸੈਂਟ ਰਿਜ਼ਲਟ ਜਿਹੜੇ ਆ ਉਹ ਤਕਰੀਬਨ ਤਕਰੀਬਨ ਇੱਕ ਮਹੀਨੇ ਦੇ ਵਿੱਚ ਆ ਰਹੇ ਨੇ ਤੇ ਤਕਰੀਬਨ ਦੋ ਮਹੀਨੇ ਦੇ ਵਿੱਚ ਆਲਮੋਸਟ ਆਲਮੋਸਟ ਜਿਹੜੇ ਅੱਸੀ ਪਰਸੈਂਟ ਰਿਜ਼ਲਟ ਆ ਜਾ ਰਹੇ ਨੇ ਜਾਂ ਅੱਸੀ ਪਰਸੈਂਟ ਤੋਂ ਵੀ ਜ਼ਿਆਦਾ ਰਿਜ਼ਲਟ ਜਿਹੜੇ ਉਹ ਆ ਜਾ ਰਹੇ ਨੇ ਜੇਕਰ ਪ੍ਰੈਕਟੀਕਲ ਜਾਈਏ। ਵੈਸੇ ਇੱਥੇ ਚੌਦਾਂ ਵੀਕ ਦਾ ਟਾਈਮ ਦਿੱਤਾ ਹੋਇਆ, ਪਰ ਐਕਚੁਅਲ ਦੇ ਵਿੱਚ ਜਿਹੜੀਆਂ ਹਾਲ ਫਿਲਹਾਲ ਫਾਈਲਸ ਲੱਗ ਰਹੀਆਂ ਨੇ, ਇਵਨ ਕਿ ਕਈ ਵਾਰ ਤੇ ਇਹ ਵੀ ਦੇਖਣ ਨੂੰ ਮਿਲ ਰਿਹਾ ਹੈ ਕਿ ਵਿਦ ਇਨ ਵੀਕ ਜਾਂ ਟੂ ਵੀਕ ਦੇ ਵਿੱਚ ਵਿੱਚ ਜਿਹੜਾ ਉਹ ਰਿਜ਼ਲਟ ਦੇਖਣ ਨੂੰ ਮਿਲ ਜਾਂਦਾ ਹੈ ਸਟੱਡੀ ਕੇਸ। ਹੁਣ ਵਰਕ ਪਰਮਿਟ ਦੀ ਗੱਲ ਕਰ ਲੈਂਦੇ ਹਾਂ। ਉੱਨੀ ਵੀਕ ਦਾ ਟਾਈਮ ਇੰਡੀਆ ਤੋਂ ਲੱਗ ਰਿਹਾ। ਪ੍ਰੈਕਟੀਕਲੀ ਵੀ ਜੇਕਰ ਜਾਈਏ ਤਾਂ ਤਕਰੀਬਨ ਦੋ ਮਹੀਨੇ, ਔਨ ਐਵਰੇਜ ਦੋ ਤੋਂ ਢਾਈ ਮਹੀਨੇ ਦਾ ਟਾਈਮ ਲੱਗ ਰਿਹਾ, ਕਿਉਂਕਿ ਜਿਹੜੀਆਂ ਪੁਰਾਣੀਆਂ ਫਾਈਲਸ ਪਈਆਂ ਨੇ ਉਹਨਾਂ ਤੇ ਜ਼ਰੂਰ ਟਾਈਮ ਜ਼ਿਆਦਾ ਲੱਗ ਰਿਹਾ, ਪਰ ਹਾਲ ਫਿਲਹਾਲ ਦੀਆਂ ਫਾਈਲਸ ਜਿਹੜੀਆਂ ਨੇ ਔਨ ਐਵਰੇਜ ਦੋ ਮਹੀਨੇ 'ਚ ਜਿਹੜੀਆਂ ਉਹ ਪ੍ਰੋਸੈਸ ਹੋ ਰਹੀਆਂ ਨੇ। ਕਿਸੇ ਫਾਈਲ ਨੂੰ ਚਾਰ ਮਹੀਨੇ, ਸਾਢੇ ਚਾਰ, ਪੰਜ ਮਹੀਨੇ ਲੱਗ ਰਹੇ ਨੇ ਤੇ ਕਿਸੇ ਫਾਈਲ ਨੂੰ ਡੇਢ ਮਹੀਨੇ 'ਚ ਵੀ ਰਿਜ਼ਲਟ ਮਿਲ ਰਿਹਾ ਜਾਂ ਮਹੀਨੇ 'ਚ ਵੀ ਰਿਜ਼ਲਟ ਮਿਲ ਰਿਹਾ। ਅੱਠ ਵੀਕ ਦਾ ਟਾਈਮ ਪਾਕਿਸਤਾਨ ਤੋਂ ਲੱਗ ਰਿਹਾ ਹੈ, ਦੁਬਈ ਤੋਂ ਦਸ ਵੀਕ ਦਾ, ਸਤਾਰਾਂ ਵੀਕ ਦਾ ਯੂਕੇ ਤੋਂ ਲੱਗ ਰਿਹਾ, ਬਾਰਾਂ ਵੀਕ ਦਾ ਸਿੰਗਾਪੁਰ ਤੋਂ ਲੱਗ ਰਿਹਾ ਹੈ। ਇਹ ਪ੍ਰੋਸੈਸਿੰਗ ਟਾਈਮ ਜਿਹੜਾ ਉਹ ਵਰਕ ਪਰਮਿਟ ਦਾ ਹੈਗਾ। ਹੁਣ ਆ ਜਾਂਦੇ ਸੁਪਰ Visa ਦੇ ਉੱਤੇ। ਇੱਕ ਸੌ ਚੌਵੀ ਦਿਨ ਇੰਡੀਆ ਤੋਂ। ਜਿਨ੍ਹਾਂ ਦੇ ਵੀ ਬੱਚੇ ਕੈਨੇਡਾ ਦੇ ਵਿੱਚ ਪੀਆਰ ਨੇ, ਉਹਨਾਂ ਨੇ ਆਪਣੇ ਦਾਦਾ ਦਾਦੀ ਜਾਂ ਪੜਦਾਦੇ ਪੜਦਾਦੀ ਨੂੰ ਸੱਦਣਾ ਹੈਗਾ ਹੈ ਤਾਂ ਉਹਨਾਂ ਵਾਸਤੇ ਇਹ Visa ਹੁੰਦਾ, ਯਾਨੀ ਪੈਰੈਂਟਸ ਤੇ ਗ੍ਰੈਂਡ ਪੇਰੈਂਟਸ ਵਾਸਤੇ ਇਹ Visa ਹੁੰਦਾ ਹੈ। ਇਹਦੇ ਵਿੱਚ ਮੈਡੀਕਲ ਵਗੈਰਾ ਦਾ ਉਹ ਪ੍ਰੋਸੈਸ ਹੁੰਦਾ। ਜੇਕਰ ਦੁਬਾਰਾ ਮੈਡੀਕਲ ਵਗੈਰਾ ਦੀ ਰਿਕੁਐਸਟ ਨਾ ਆ ਜਾਵੇ ਤਾਂ ਮੋਸਟ ਆਫ ਕੇਸਿਸ 'ਚ ਢਾਈ ਕੁ ਮਹੀਨੇ 'ਚ ਰਿਜ਼ਲਟ ਆ ਜਾਂਦਾ ਹੈ, ਨਹੀਂ ਤਾਂ ਤਿੰਨ ਮਹੀਨੇ ਤੋਂ ਲੈ ਕੇ ਤਾਂ ਪੰਜ ਮਹੀਨੇ ਤੱਕ ਦਾ ਜਾਂ ਛੇ ਮਹੀਨੇ ਦਾ ਵੀ ਟਾਈਮ ਕਈ ਵਾਰੀ ਲੱਗ ਜਾਂਦਾ ਜੇਕਰ ਦੁਬਾਰਾ ਮੈਡੀਕਲ ਵਗੈਰਾ ਮੰਗ ਲੈਣ। ਪਾਕਿਸਤਾਨ ਤੋਂ ਇੱਕ ਸੌ ਬਾਈ ਦਿਨ ਦਾ ਪ੍ਰੋਸੈਸਿੰਗ ਟਾਈਮ ਸ਼ੋ ਕਰ ਰਿਹਾ। ਹੁਣ ਜੇਕਰ ਪ੍ਰੋਸੈਸਿੰਗ ਟਾਈਮ ਤੋਂ ਬਾਅਦ ਆਪਾਂ ਇਹ ਦੇਖੀਏ ਕਿ ਜਦੋਂ ਇਹ ਪ੍ਰੋਸੈਸਿੰਗ ਟਾਈਮ ਤੋਂ ਬਾਅਦ ਹੋਰ ਜ਼ਿਆਦਾ ਪ੍ਰੋਸੈਸਿੰਗ ਟਾਈਮ ਲੱਗੇ, ਤੁਹਾਡੀ ਫਾਈਲ ਇਹ ਤੋਂ ਜ਼ਿਆਦਾ ਲੇਟ ਹੋ ਰਹੀ ਹੈ, ਤਾਂ ਭਾਈ ਵੈਬ ਫਾਰਮ ਜ਼ਰੂਰ ਰੇਜ਼ ਕਰੋ। ਤੇ ਖਾਸ ਕਰਕੇ ਉਹਨਾਂ ਵਾਸਤੇ ਜਿਨ੍ਹਾਂ ਦੀਆਂ ਪੁਰਾਣੀਆਂ ਫਾਈਲਸ ਲੱਗੀਆਂ ਹੋਈਆਂ ਨੇ ਛੇ ਮਹੀਨੇ ਤੋਂ, ਅੱਠ ਮਹੀਨੇ ਤੋਂ, ਦਸ ਮਹੀਨੇ ਤੋਂ, ਉਹਨਾਂ ਨੂੰ ਚਾਹੀਦਾ ਹੈ ਕਿ ਉਹ ਵੈਬ ਫਾਰਮ ਦੋ ਦੋ ਹਫ਼ਤੇ ਦੇ, ਮਤਲਬ ਹਫ਼ਤੇ ਹਫ਼ਤੇ ਬਾਅਦ ਜਿਹੜਾ ਉਹ ਵੈਬ ਫਾਰਮ ਰੇਜ਼ ਕਰ ਦੇਣ। ਇਹਦਾ ਕੋਈ ਨੈਗੇਟਿਵ ਇੰਪੈਕਟ ਜਿਹੜਾ ਉਹ ਨਹੀਂ ਹੁੰਦਾ ਤੁਹਾਡੀ ਫਾਈਲ ਤੇ, ਸੋ ਰਿਜ਼ਲਟ ਜਿਹੜਾ ਉਹ ਤੁਹਾਨੂੰ ਮਿਲਣ ਦੀ ਸੰਭਾਵਨਾ ਥੋੜੀ ਜ਼ਿਆਦਾ ਹੋ ਜਾਂਦੀ ਹੈ। ਜੇਕਰ ਕਿਸੇ ਦਾ ਟੂਰ ਪਲਾਨ ਐਕਸਪਾਇਰ ਹੋਇਆ ਤਾਂ ਉਹ ਵੀ ਜ਼ਰੂਰ ਅਪਡੇਟ ਕਰ ਲਿਓ, ਕਿਉਂਕਿ ਕਈ ਵਾਰੀ ਟੂਰ ਪਲਾਨ ਅਪਡੇਟ ਨਾ ਹੋਣ ਤੇ ਵੀ ਨੈਗੇਟਿਵ ਰਿਜ਼ਲਟ ਦੇਖਣ ਨੂੰ ਮਿਲ ਜਾਂਦਾ ਹੈ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਜ਼ਰੂਰ ਕਰਿਓ। ਧੰਨਵਾਦ।